ਪੰਮੀ ਏ?
ਹਾਂਜੀ।
ਭਾਈ ਘਰੇ ਹੋ?
ਹਾਂ, ਘਰੇ ਆ ਜੀ, ਆ ਜਾਓ ਜੀ।
ਉਹ ਮੈਂ ਤਾਂ ਆਇਆ ਸੀਗਾ।
ਹਾਂਜੀ।
ਉਹ ਚਰਨੋਂ ਨਹੀਂ ਆਈ ਘਰੇ ਆਪਣੇ?
ਚਰਨੋਂ?
ਹਾਂ।
ਨਾ, ਸਾਡੇ ਘਰ ਤਾਂ ਆਈ ਨਹੀਂ ਚਰਨੋਂ। ਤੇ ਕਿੱਧਰ ਭੱਗ ਗਈ?
ਨਹੀਂ, ਗਈ ਤਾਂ ਪਤਾ ਨਹੀਂ, ਆਏ ਤਾਂ ਕਿਸੇ ਪਾਸੇ, ਹੋਰ ਤਾਂ ਕਿੱਧਰ ਜਾਣਾ ਉਹਨੇ।
ਹੂੰ।
ਉਹਦੇ ਘਰੋਂ ਕੋਈ ਐਸੀ ਲੜਾਈ ਪੜਾਈ ਨਹੀਂ ਹੋਈ, ਕੋਈ ਗੱਲ ਨਹੀਂ ਹੋਈ। ਉਹਦਾ ਨਾ ਤਾਂ ਲੀੜਾ ਕੱਪੜਾ ਚੱਕ ਕੇ ਲਗਾਈ ਆ ਕੋਈ, ਨਾ ਬੈਗ, ਨਾ ਉਹਦੇ ਕੋਲ ਕੋਈ, ਐਂ ਆ ਗਈ ਉਹ। ਤੇ ਉਹ ਤਾਂ ਇੱਥੇ ਆਈ ਨਹੀਂ ਹੈਗੀ, ਪਤਾ ਨਹੀਂ ਕਿੱਥੇ ਆ। ਵੀ ਕੀ ਆ, ਤੇਰੇ ਕੋਲ ਤਾਂ ਨਹੀਂ ਆ ਗਈ?
ਨਾ, ਮੇਰੇ ਕੋਲ ਤਾਂ ਕਾਹਨੂੰ ਆਈ ਆ। ਆਹ ਊਂ ਤਾਂ ਨਹੀਂ ਫਿਰ ਮੇਰੀ ਗੱਲ ਦਾ ਅੱਜ ਤੁਹਾਨੂੰ ਮਿਰਚਾਂ ਲੱਗਣਗੀਆਂ, ਫਿਰ ਤੁਸੀਂ ਗੁੱਸਾ ਕਰੋਗੇ। ਚਰਨੋਂ ਨਾਲ ਕਰਦੇ ਹੋ ਤੁਸੀਂ ਮਾੜੀ ਹੋ। ਆ ਤੁਸੀਂ ਉਹਨੂੰ ਬਾਜ਼ਾਰਾਂ 'ਚ ਲੈ ਕੇ ਛੋਟੀ ਤੁਰੇ ਫਿਰਦੇ ਹੋ। ਆ ਚਰਨੋਂ ਦਾ ਗੇੜਾ ਕਢਾ ਲਿਆ ਕਰੋ ਬਾਜ਼ਾਰ 'ਚ, ਤਾਂ ਕੀ ਹੁੰਦਾ ਗਾ?
ਲੈ ਭਾਈ ਗੁੱਡੀਆ, ਹੁਣ ਤੁਸੀਂ ਵੀ ਇਹ ਗੱਲ ਕਹਿਣ ਲੱਗ ਗਏ।
ਹੋਰ ਕੀ ਕਰਾਂ, ਮੈਂ ਕਹਿਣੀ ਆ ਜੀ ਹੁਣ ਮੈਂ ਤਾਂ।
ਮੇਰੀ ਗੱਲ ਸੁਣ, ਉਹ ਹੁਣ ਜੇ ਉੱਥੇ ਬਾਈ ਨਹੀਂ ਹੈਗਾ, ਮੈਂ ਹੁਣ ਮਾੜਾ ਮੋਟਾ ਕੋਈ ਲੈ ਆਉਣਾ ਕਿਤੇ ਗੇੜਾ, ਤਾਂ ਕੀ ਹੋ ਗਿਆ, ਫਿਰ ਕੀ ਹੋ ਗਿਆ?
ਮੈਂ ਆਏਂ ਨਹੀਂ ਕਹਿੰਦੀ ਫੇਰ ਕੀ ਹੋ ਗਿਆ। ਆਹ ਦੇਖ ਲੈ, ਤੂੰ ਤਾਂ ਆਪਦਾ ਘਰ ਪੱਟ ਲਿਆ ਨਾ।
ਓਏ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਤਾਂ ਊਂ ਪੁੱਛਣ ਆਇਆ ਸੀਗਾ ਵੀ ਆਈ ਹੈ ਤੁਹਾਡੇ ਕੋਲ ਕਿ ਨਹੀਂ ਆਈ?
ਨਾ, ਸਾਡੇ ਕੋਲ ਤਾਂ ਆਈ ਨਹੀਂ ਜੀ। ਤੁਹਾਨੂੰ ਦੇਖ ਲਓ ਕਿਤੇ ਕਿਸੇ ਦੇ ਘਰੇ ਘੁਰੇ ਬੈਠੀ ਹੋਈ, ਦੱਸਿਆ ਨੀ, ਫੋਨ ਫਾਨ ਕਰਕੇ ਪੁੱਛ ਲੈਂਦੇ ਵੀ ਭਾਈ ਕਿੱਥੇ ਆ।
ਫੋਨ ਤਾਂ ਕਰਿਆ ਆ, ਉਹ ਰਿਸ਼ਤੇਦਾਰੀਆਂ 'ਚ ਕਰੀ ਜਾਂਦੇ ਆ।
ਫਿਰ ਫੋਨ ਕਰਕੇ ਪੁੱਛ ਲਓ।
ਬਸ ਐਂ ਆ ਵੀ ਉਹਨਾਂ ਦੇ
ਇਹਦੇ ਨਾਲ ਬਿਹਤਰ ਤਾਂ ਇਹੀ ਆ ਕਿ ਟੱਬਰ ਦੀ ਗੱਲ ਮੰਨ ਲਓ ਭਾਈ, ਜਿੱਥੇ ਕਹਿੰਦਾ ਉੱਥੇ ਲੈ ਜਾਓ। ਹਾਂ, ਉਹ ਤਾਂ ਵਿਚਾਰੀ ਘਰੇ ਤੜਫਦੀ ਰਹਿ ਜਾਂਦੀ ਸੀ, ਤੁਸੀਂ ਲੈ ਕੇ ਛੋਟੀ ਨੂੰ ਹੁਰਰ ਕਰਕੇ ਨਿਕਲ ਜਾਂਦੇ ਸੀ। ਤੇ ਊਂ ਤਾਂ ਭਾਈ ਫਿਰ ਮੈਂ ਕਹਿੰਦੇ ਪੰਮੀ ਚੁਗਲੀ ਕਰਦੀ ਆ।
ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਤੈਨੂੰ ਸਾਰੀਆਂ ਦਾ।
ਚਰਨੋਂ ਕੋਲੇ ਮੈਂ ਜਾ ਕੇ ਆਈ ਸੀ ਉਹਦੇ, ਚਰਨੋਂ ਨੇ ਮੈਨੂੰ ਸਾਰੀਆਂ ਗੱਲਾਂ ਦੱਸੇ, ਦੁੱਖ ਸੁੱਖ ਰੋਂਦੀ ਸੀ ਵਿਚਾਰੀ। ਉਹ ਤੋਂ ਬਾਅਦ
ਚੱਲ ਕੋਈ ਨਹੀਂ, ਮੈਂ ਤਾਂ ਊਂ ਪੁੱਛਣ ਆਇਆ ਸੀ, ਜੇ ਆਈ ਤਾਂ ਮਾੜਾ।
ਭਾਲ ਲੋ, ਹੋਰ ਨਾ ਖੂਹ ਖਾਤਾ ਗੰਦਾ ਕਰ ਜੇ ਕਿਤੇ। ਆਹੋ, ਰੋਟੀ ਵੀ ਨਹੀਂ ਪਕਾਉਂਦਾ ਕੋਈ, ਤੈਨੂੰ ਮੈਂ ਦੱਸਾਂ, ਘਰ ਉਹ ਬਣ ਜਾਂਦੇ ਨੇ ਖੰਡਰ ਟੱਬਰਾਂ ਤੋਂ ਬਿਨਾਂ। ਦੇਖ ਲਓ।
ਤੂੰ ਤਾਂ ਆਪਣੀ ਗੱਲ ਪੈ ਗਈ, ਕੋਈ ਗੱਲ ਆ ਕਿ ਮੈਂ ਤਾਂ
ਗਾਲ ਵਾਲੀ ਗੱਲ ਨਹੀਂ, ਸੱਚੀਆਂ ਗੱਲਾਂ ਤਾਂ ਮਿਰਚਾਂ ਲੱਗ ਜਾਂਦੀਆਂ ਨੇ। ਸੱਚੀ ਗੱਲ ਕਹਿਣੀ ਆ ਮੈਂ ਤਾਂ, ਮੈਂ ਗੱਲ ਨਹੀਂ ਪੈਂਦੀ।
ਕੰਮ ਕਰ ਲਓ, ਕੋਈ ਨਹੀਂ।
ਕਰ ਲਓ ਕੰਮ, ਕਿਵੇਂ ਹੁਣ ਦੇਖਦਾ ਫਿਰਦਾ। ਚਰਨੋਂ ਨਹੀਂ ਦੇਖੀ ਭਾਈ? ਨਾ ਤੈਨੂੰ ਨਹੀਂ ਪਤਾ, ਚਰਨੋਂ ਨਹੀਂ ਦੇਖੀ। ਉਦੋਂ ਤਾਂ ਉਹ ਲੈ ਕੇ ਨਹੀਂ ਜਾਂਦਾ ਛੋਟੀ ਨੂੰ, ਲੈ ਕੇ ਬਾਜ਼ਾਰਾਂ 'ਚ ਕਿਤੇ ਗੋਲਗੱਪੇ ਖਵਾਤੇ, ਕਿਤੇ ਜਲੇਬੀਆਂ ਖਵਾਤੀਆਂ। ਹੈਂ, ਉਹਨੂੰ ਵਿਚਾਰੀ ਨੂੰ ਘਰੇ, ਤੂੰ ਇੱਥੇ ਬਹਿ ਜਾ ਘਰੇ ਅਖੇ, ਉਹਨੂੰ ਲੈ ਜਾਂਦਾ ਮੋਟਰਸਾਈਕਲ ਤੇ ਬਿਠਾ ਕੇ। ਨਾ ਤੇਰਾ ਮੋਟਰਸਾਈਕਲ ਥੱਕਦਾ ਸੀਗਾ, ਫਿਰਦਾ ਹੁਣ ਗਲੀ ਗਲੀ ਕੌਲੇ ਕੱਸਦਾ।
ਹੈ ਸੌਰੀ, ਗਲੀ ਪੈ ਗਈ। ਨਾਲੇ ਸਾਰਾ ਪਤਾ ਹੈ ਇਹਨੂੰ, ਰੋਜ਼ ਤਾਂ ਚੁਗਲੀਆਂ ਕਰਕੇ ਆਉਂਦੀ ਆ ਇਹਦੇ ਕੋਲੇ। ਹੈਂ, ਚਰਨੋਂ ਇੰਨੀ ਔਖੀ ਆ ਢਿੱਡੋਂ, ਮੈਨੂੰ ਕਦੇ ਦੱਸਿਆ ਹੀ ਨਹੀਂ।
ਨਿਗਾਹ ਘੱਟ ਪਈ ਆ, ਕਿਹਦਾ ਆ ਗਿਆ? ਚਰਨੋਂ ਦਾ। ਲੈ ਪਹੁੰਚ ਗਈ ਹੂੰ ਚਰਨੋਂ। ਹੈਲੋ। ਹਾਂ ਚਰਨੋਂ, ਨੀ ਠੀਕ ਠਾਕ ਪਹੁੰਚ ਗਈ? ਲੈ, ਨੀ ਮਿਲ ਗਈ ਸੀ ਤੈਨੂੰ ਬੱਸ? ਅੱਛਾ, ਚੱਲ ਵਧੀਆ ਪਹੁੰਚ ਗਈ ਨੀ ਚੱਲ।
ਅੱਛਾ, ਤੁਹਾਡੇ ਵਾਲਾ ਲੈ ਫਿਰਦਾ ਗਲੀਆਂ 'ਚ ਭਾਲਦਾ ਆ, ਹੁਣੀ ਗਿਆ ਸਾਡੇ ਘਰੋਂ। ਹਾਂ, ਮੇਰੇ ਕੋਲੇ ਆਇਆ ਸੀ, ਅਖੇ ਤੇ ਚਰਨੋਂ ਨਹੀਂ ਆਈ। ਲੈ ਮੈਂ ਕਿਹਾ ਮੈਂ ਤਾਂ ਸੁਣਾਤੀ ਫਿਰ ਟਕੇ ਟਕੇ ਦੀਆਂ। ਲੈ ਮੈਂ ਕਿਹਾ ਚਰਨੋਂ ਨੂੰ ਕਿਤੇ ਲੈ ਕੇ ਬਾਜ਼ਾਰਾਂ 'ਚ ਲੈ ਕੇ ਤਾਂ ਤੂੰ ਛੋਟੀ ਨੂੰ ਘੁੰਮਦਾ ਤੁਰਿਆ ਫਿਰਦਾ ਹੈਂ, ਤੇ ਚਰਨੋਂ ਦਾ ਵਿਚਾਰੇ ਦਾ ਕਿਤੇ ਹਾਲ ਨਹੀਂ ਪੁੱਛਿਆ ਤੈਂ। ਜਾਣੀ ਅਗਲੀ ਨੇ, ਪਰ ਮੈਂ ਤਾਂ ਦੱਸਿਆ ਨਹੀਂ ਉਹਨੂੰ ਵੀ ਬਾਗੀ। ਮੈਨੂੰ ਕਹਿੰਦਾ ਇੱਥੇ ਚਰਨੋਂ ਨਹੀਂ ਆਈ, ਮੈਂ ਕਿਹਾ ਨਾ ਆਈ ਨਹੀਂ। ਤੇ ਕਹਿੰਦਾ ਪਤਾ ਨਹੀਂ, ਕਹਿੰਦਾ ਕਿ ਨਾ ਕੱਪੜੇ ਲਗਾਈ ਆ ਨਾ ਕਿ ਨਹੀਂ ਬੈਗ ਦਾ ਤੈਨੂੰ ਪਤਾ ਹੀ ਨਹੀਂ ਲੱਗਿਆ, ਜਿਹੜਾ ਤੂੰ ਬੈਗ ਮੇਰੇ ਮੁੰਡੇ ਨੂੰ ਫੜਾਇਆ ਸੀ ਤਾਂ ਪਤਾ ਹੀ ਨਹੀਂ ਲੱਗਿਆ ਉਹਨੂੰ। ਹੋਰ ਕਹਿੰਦਾ ਨਾ ਕੱਪੜੇ ਲੈ ਕੇ ਗਈ ਆ ਤੇ ਨਾ ਕਹਿੰਦਾ ਕੋਈ ਦੱਸ ਕੇ ਗਈ ਆ ਵੀ ਕਿੱਧਰ ਵਗ ਗਈ। ਮਾਂ ਭਾਈ ਰਿਸ਼ਤੇਦਾਰਾਂ 'ਚ ਫੋਨ ਕਰ ਲੋ ਕਿੱਥੇ ਗਈ, ਸਾਨੂੰ ਕੀ ਪਤਾ ਹੁਣ ਕਿੱਥੇ ਗਈ ਆ। ਮੈਂ ਤਾਂ ਸੁਣਾ ਦੀਆਂ ਮਿਰਚਾਂ ਲੱਗ ਗਈਆਂ ਨੀ ਉਹਨੂੰ ਤਾਂ, ਭੱਜ ਗਿਆ ਬੁੜ ਬੁੜ ਕਰਦਾ। ਲਾਹੌਰ ਹੁਣ ਲੈ ਮੈਂ ਤਾਂ ਕੋਈ ਨਹੀਂ ਦੱਸਦੀ ਵੀ ਕਿੱਥੇ ਆ, ਮੈਨੂੰ ਕੀ ਲੋੜ ਆ ਦੱਸਣ ਦੀ। ਆਉਂਗੀ ਤੇਰੇ ਕੋਲੇ ਜਿੱਦ ਸਹਿਣੇ ਦੇ ਮੇਲੇ ਤੇ ਆਈ। ਆਹੋ ਠੀਕ ਆ ਠੀਕ ਆ, ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਜਿਹੜੀ ਵੀ ਖਬਰ ਹੋਇਆ ਕਰੂ ਮੈਂ ਤੈਨੂੰ ਫੋਨ ਕਰ ਦਿਆ ਕਰੂੰਗੀ। ਆਹੋ ਦੱਸ ਦਿਆ ਕਰੂੰਗੀ ਮੈਂ ਤੈਨੂੰ। ਆਹੋ ਫਿਰਦੇ ਸੀ ਭਾਲਦੇ ਹੁਣ। ਹਾਂ ਅੱਛਾ ਹਾਂ, ਨਾ ਨਾ ਹੁਣ ਤਾਂ ਫਿਰਦਾ ਨਹੀਂ, ਹੁਣ ਢਲਿਆ ਜਾ ਫਿਰਦਾ ਹੁਣ ਤਾਂ। ਹਾਂ ਬਲਾਈ ਢਲਿਆ ਜਾ ਫਿਰਦਾ ਹੁਣ ਤਾਂ, ਐਂ ਫਿਰਦਾ ਕਰ ਮੂੰਹ ਦੀ ਝੱਗ ਵਾਂਗੂ ਪੈ ਗਿਆ। ਵਧੀਆ ਰਹੀ ਤੂੰ ਬਾਗੀ ਘਰੇ, ਉਹ ਆਪਦੇ ਛੱਡ ਕੇ ਬਾਗੀ, ਵਧੀਆ ਹੋ ਗਿਆ। ਹੁਣ ਸੇਕ ਲੱਗੂ, ਰੋਟੀਆਂ ਕੌਣ ਲਾਹੂ? ਹੁਣ ਪਤਾ ਲੱਗੂ ਵੀ ਬੁੜੀਆਂ ਬਿਨਾਂ ਘਰ ਨਹੀਂ ਬਸਦੇ। ਮੈਂ ਤਾਂ ਸੁਣਾਤਾ, ਤਿਲਾਂ ਦੀ ਪੂੜੀ ਵਾਂਗੂ ਝਾੜ ਕੇ ਤੋਰਿਆ। ਆਹੋ ਹਾਂ ਨਹੀਂ ਚੰਗਾ, ਸੁਣਨ ਵਾਲਾ ਵੀ ਕਿਤੇ ਇੱਧਰ ਗੜ ਦਿੰਦਾ ਫੇਰ ਨਾ ਆ ਜੇ। ਚੰਗਾ ਓਕੇ। ਆਹੋ ਮੈਂ ਤਾਂ ਕੱਪੜੇ ਸਿਉਂਦੀ ਸੀ। ਨਹੀਂ ਚੰਗਾ ਲੈ ਬਾਗੀ ਵਿਚਾਰੀ ਹੈ, ਪਤਾ ਤਾਂ ਹੁਣ ਲੱਗੂ ਗੇੜੇ ਦਿੰਦੇ ਫਿਰਦੇ ਆ। ਆ ਉਹਨੂੰ ਰੋਜ਼ ਭਾਬੀ ਜੀ ਭਾਬੀ ਜੀ ਭਾਬੀ ਜੀ ਨਹੀਂ ਲੋਟ ਆਉਂਦੀ ਇਹਦੀ, ਆਪਦਾ ਘਰ ਪੱਟ ਲਿਆ ਭਾਬੀ ਦੇ ਚਾਅ 'ਚ। ਨਹੀਂ ਲੈ ਮੇਰੇ ਤਾਂ ਯਾਦ ਹੀ ਨਹੀਂ। ਨਹੀਂ ਮੈਂ ਤਾਂ ਸਿੰਦਰ ਨੂੰ ਦੱਸ ਕੇ ਆਉਣੀ ਆ ਵੀ ਆਪਾਂ ਸਹਿਣੇ ਦੇ ਮੇਲੇ ਤੇ ਚੱਲੀਏ, ਨਹੀਂ ਚਰਨ ਨੂੰ ਮਿਲ ਕੇ ਆਵਾਂਗੇ। ਜਾਣੀ ਆ ਨਹੀਂ ਉਹਦੇ ਕੋਲੇ, ਛੱਡ ਨਹੀਂ ਕੰਮ ਤਾਂ ਫੇਰ ਕਰੂੰ, ਫੇਰ ਹੀ ਸਿਉਂਗੀ ਕੱਪੜੇ ਹੁਣ, ਛੱਡ ਪਰੇ। ਹਾਏ ਹਾਏ ਨਹੀਂ ਮੇਰੇ ਤਾਂ ਗੋਲਾ ਜਿਹਾ ਬਣਿਆ ਪਿਆ। ਹੁਣ ਤਾਂ ਸਿੰਦਰ ਨਾਲ ਕਰਕੇ ਆਉਣੇ ਦੁੱਖ ਸੁੱਖ। ਆਹੋ ਫੋਨ ਵੀ ਨਾਲ ਹੀ ਲੈ ਜਾਂਦੇ।
ਭਾਬੀ ਜੀ।
ਕੀ ਹੋ ਗਿਆ ਭਾਜੀ?
ਆਉਣਾ ਕਰਨਾ ਕੀ ਹੈ?
ਕੀ ਕਹਿੰਦੇ ਫਿਰ ਗਏ ਤੁਸੀਂ, ਪਤਾ ਲੱਗਿਆ ਨੀ?
ਜਾ ਆਇਆ ਮੈਂ ਸਾਰੇ।
ਕੀ ਕਹਿੰਦੇ?
ਉਹਦੇ ਪੰਮੀ ਕੋਲੇ, ਉਹਨਾਂ ਦੇ ਘਰੇ ਵੀ ਜਾ ਕੇ ਆਇਆ ਸੀ, ਉੱਥੇ ਜਾਜੂ ਆਉਂਦੀ ਸੀ, ਉਹ ਵੀ ਆਉਂਦੀ ਹੈ।
ਅੱਛਾ। ਅੱਛਾ।
ਉਹ ਲੜਨ ਲੱਗ ਗਈ ਮੇਰੇ ਨਾਲ।
ਕੀ ਕਹਿੰਦੀ?
ਉਹ ਬਸ ਉਹ ਹੋਰ ਹੀ ਪੁੱਠੀਆਂ ਸਿੱਧੀਆਂ ਆਪਣੀਆਂ ਗੱਲਾਂ।
ਅੱਛਾ ਅੱਛਾ।
ਹਾਂ ਜੀ ਆਏ ਜੀ, ਤੁਸੀਂ ਲੈ ਕੇ ਜਾਂਦੇ ਹੋ ਉਹਨਾਂ ਨੂੰ ਮੋਟਰਸਾਈਕਲ ਤੇ ਜੀ, ਉਹ ਤਾਂ ਹੋ ਗਿਆ ਤੇ ਉਹ ਆਏ ਕਰਕੇ ਫਿਰ ਹੁਣ ਉੱਥੇ ਤਾਂ ਮੈਨੂੰ ਮਿਲੀ, ਹੁਣ ਕੀ ਕਰੀਏ?
ਫਿਰ ਭਾਜੀ ਉਹਦੀ ਭੈਣ ਨੂੰ ਫੋਨ ਕਰਕੇ ਦੇਖ ਲੈਂਦੇ ਆਪਾਂ, ਜੇ ਨਾ ਬਾਗੀ ਹੋਵੇ।
ਹਾਂ ਇਹ ਕਰ ਲੈਂਦੇ ਆਪਾਂ ਉਹੀ ਗੱਲਾਂ, ਫੋਨ ਜਾਂ ਉਹਨਾਂ ਨੂੰ ਕਰ ਲੈਂਦੇ ਹਾਂ ਜਾਂ ਫਿਰ ਆਪਾਂ ਲਾਵਾਂਗੇ ਫਿਰ ਸਿੱਧਾ।
ਹਾਂ ਤੇ ਸਾਲੇ ਨੂੰ ਫੋਨ ਲਾ ਦੀ, ਪੁੱਛੀ ਉਰੇ ਤਾਂ ਨਹੀਂ ਆਈ।
ਹਾਂ, ਫਿਰ ਉਹਨਾਂ ਨੂੰ ਹਜੇ ਤਾਂ ਭਾਬੀ ਜੀ ਮੈਂ ਤਾਂ ਨਹੀਂ ਲਾਇਆ, ਮੈਂ ਕਿਹਾ ਐਵੇਂ ਕੀ ਫਾਇਦਾ।
ਹੋਰ ਫਿਰ ਗੱਲ ਵੱਧ ਜੂਗੀ ਨਾ।
ਜੇ ਉਹ ਹੋਵੇ ਇੱਥੇ ਹੀ ਕਿਤੇ ਨੇੜੇ ਤੇੜੇ, ਉਹਨਾਂ ਨੂੰ ਕਾਹਨੂੰ ਭਾਜੜ ਪਾਉਣੀ ਆ ਹਨਾ।
ਆਈ ਤਾਂ ਕਹਿੰਦੇ ਆ। ਹਾਂ ਇਹ ਵੀ ਗੱਲ ਤੁਹਾਡੀ ਸਹੀ ਹੈ।
ਹਾਂ ਵੀ ਆਪਾਂ ਜਮਾ ਐਂਡ ਤੇ ਜਾ ਕੇ ਪਤਾ ਕਰਾਂਗੇ ਵੀ ਕਿਰਾਂ ਆਪਾਂ ਬਹਿ ਕੇ ਮਾੜਾ ਫੋਨ ਲਾਈਏ।
ਹਾਂ ਚਲੋ
ਆ ਜਾਓ ਮਾੜਾ ਬਹਿ ਕੇ ਗੱਲ ਕਰਦੇ ਹਾਂ ਜੇ ਮਾੜਾ ਫੋਨ ਫੋਨ ਨਾ।
ਤੁਸੀਂ ਬੈਠੋ ਭਾਜੀ, ਮੈਂ ਪਾਣੀ ਦੀ ਘੁੱਟ ਲਿਆਵਾਂ ਤੁਹਾਨੂੰ, ਪਹਿਲੇ ਘੁੰਮ ਕੇ ਆਏ ਹੋ।
ਹੋ ਮੈਂ ਬਹੁਤ ਕੀ ਕਰੀਏ, ਸਾਰੇ ਪਾਸੇ ਮੈਂ ਤਾਂ ਸਾਰੇ ਦੇਖ ਆਇਆ, ਕਿਸੇ ਪਾਸੇ ਨਹੀਂ ਕੋਈ ਗੱਲ ਦਾ ਰਾਹ ਬਣੀ ਗੱਲ। ਨਾ ਐ ਥੋੜੀ ਜਾਈਦਾ ਹੁੰਦਾ ਰੁੱਸ ਕੇ, ਕਿੱਡੀ ਕੁ ਵੱਡੀ ਗੱਲ ਸੀ। ਮਾੜੀ ਜੀ ਗੱਲ ਦਾ ਪਤਾ ਨਹੀਂ ਐਡਾ ਵੱਡਾ ਕਿਉਂ ਉਹ ਬਣਾ ਕੇ ਬਹਿ ਜਾਂਦੀ ਐ। ਉਹਦਾ ਜੇ ਮਾੜਾ ਜਿਹਾ ਹੁਣ ਇਹ ਚੱਲ ਜੇ ਬਾਈ ਘਰੇ ਹੋਵੇ ਤਾਂ ਮੈਨੂੰ ਕੀ ਲੋੜ ਆ ਗਈ, ਨਾਲੇ ਮੈਂ ਬੁਰਾ ਵੱਜਦਾ ਨਾਲੇ ਆਪਦਾ ਉਹ ਹੁੰਦਾ ਗਾ। ਕੋਈ ਗੱਲ ਹੈ ਇਹ? ਬੜਾ ਔਖਾ ਹੁੰਦਾ ਮੈਨੂੰ ਤਾਂ, ਹੁਣ ਪਤਾ ਨਹੀਂ ਕਿੱਥੇ ਹੋਊ ਕਿੱਥੇ ਨਾ ਹੋਊਗੀ। ਐ ਬਾਹਲੀ ਵੱਡੀ ਗੱਲ ਬਣਾ ਕੇ ਬਹਿ ਗਈ ਉਹ ਤਾਂ।
ਆ ਲਓ ਭਾਜੀ। ਭਾਜੀ ਮੈਂ ਕੀ ਦੱਸਾਂ, ਜੇ ਹੁਣ ਤੁਹਾਡਾ ਭਰਾ ਘਰੇ ਹੋਵੇ ਫਿਰ ਮੈਨੂੰ ਕਾਹਨੂੰ ਵੀ ਲੋੜ ਆ ਜਾਣ ਦੀ।
ਉਹੀ ਗੱਲ ਆ, ਉਹੀ ਗੱਲ ਮੈਂ ਕਰਕੇ ਹਟਿਆ ਵੀ ਜੇ ਬਾਈ ਘਰੇ ਹੁੰਦਾ ਵੀ ਆਪਾਂ ਮੈਨੂੰ ਕੀ ਲੋੜ ਸੀ, ਨਾਲੇ ਤਾਂ ਆਪਾਂ ਨੂੰ ਬਦਨਾਮ ਕਰਦੀਆਂ ਨੇ, ਬਦਨਾਮ ਨਹੀਂ ਕਰਦੀਆਂ ਇਹ ਆ ਕੇ।
ਤਾਂ ਹੀ ਤਾਂ ਕਹਿੰਦੀ ਆ ਤੀਵੀਆਂ ਡੰਡਰਾਂ ਨੂੰ ਬੇਲ ਮਿਲ ਜਾਂਦੇ ਗੱਲਾਂ ਬਣਾਉਣ ਦੀ ਫਾਲਤੂ। ਉਹਨੂੰ ਵੀ ਹੁਣ ਚਾਹੀਦਾ ਨਾ ਸਿਆਣੀ ਬਿਆਣੀ ਨੂੰ ਵੀ ਚੱਲ ਜੇ ਉਹ ਘਰੇ ਹੋਵੇ ਫਿਰ ਮੈਂ ਜਾਵਾਂ ਤਾਂ ਮੈਨੂੰ ਕਹੇ। ਜਦੋਂ ਹੁਣ ਘਰੇ ਨਹੀਂ ਫਿਰ ਮੈਂ ਦੱਸ ਕਿਸੇ ਨਾਲ ਤਾਂ ਜਾਊਂਗੀ ਏ।
ਹਾਂ ਗੱਲ ਬਸ ਉਹੀ ਤਾਂ ਗੱਲ ਹੈ, ਬੜਾ ਔਖਾ ਕਰ ਛੱਡਿਆ ਇਹਨੇ ਤਾਂ, ਮਾੜੀ ਜਿਹੀ ਗੱਲ ਦਾ ਵੱਡੀ ਗੱਲ ਬਣਾ ਕੇ।
ਐਡੀ ਗੱਲ ਨਹੀਂ ਵੱਡੀ ਬਣਾਉਣੀ ਚਾਹੀਦੀ।
ਪਹਿਲਾਂ ਦੇਖ, ਪਹਿਲਾਂ ਬਾਥਰੂਮ ਦਾ ਰੌਲਾ ਪਾ ਕੇ ਬਹਿ ਗਈ ਆ। ਹੁਣ ਚਾਰ ਦਿਨ ਮਾੜਾ ਜਿਹਾ ਉਹ ਹੈ ਸ਼ਾਂਤੀ ਰਹੀ ਸੀ, ਫਿਰ ਉਹੀ ਚੱਕ ਲਿਆ ਕੰਮ ਬਈ ਆਏਂ ਕਿਉਂ ਲੈ ਕੇ ਜਾਂਦੇ ਹੋ, ਫਲਾਨਾ ਕਰਦੇ, ਤੂੰ ਉਹਦੇ ਉੱਥੇ ਹੀ ਰਹਿ, ਤੂੰ ਉੱਥੇ ਹੀ ਗਾ, ਉੱਥੇ ਹੀ ਪੱਕੀਆਂ ਖਾ ਲੈ।
ਇਹ ਤਾਂ ਮੇਰੀ ਗੱਲ ਸੁਣੋ ਭਾਜੀ, ਸਾਰਾ ਆਹ ਪੰਮੀ ਲਾਉਂਦੀ ਆ ਉਂਗਲਾਂ ਜਾਂ ਲਾਉਂਦੀ ਆ ਛਿੰਦਰ।
ਉਹੀ ਹੈ ਮੈਂ ਦੋਨੇ ਹੀ ਨੇ ਇਹ ਜਿਹੇ ਨੇ ਤਾਂ ਦੋਨੇ।
ਹਾਂ, ਇਹੀ ਟੋਆ ਪੱਟੇ ਕਿਸੇ ਹੋਰ ਨੂੰ ਦੱਬੇ ਇਹਨਾਂ ਨੂੰ।
ਬਿਲਕੁਲ ਸਹੀ ਗੱਲ। ਉੱਤੇ ਮੈਂ ਤਾਂ ਹੀ ਤਾਂ ਇੱਥੇ ਝਾੜੀ ਸੀਗੀ, ਪੰਮੀ ਜੀ ਆਈ ਸੀ ਇੱਥੇ, ਇੱਥੇ ਨਹੀਂ ਸੀ ਬੈਠੀ ਆਪਣੇ, ਆ ਗਈ ਸੀ ਗੱਲਾਂ ਕਰਦੇ ਉਦੋਂ।
ਆਹੋ,
ਫਿਰ ਕਿਵੇਂ ਲਿਪ ਲਿਪ ਕਰਦੀ ਸੀ ਜਦੋਂ ਮੈਂ ਕਿਹਾ ਤੂੰ ਆਹੀ ਕੰਮ ਆਉਂਦੀ ਹੁੰਦੀ ਆ ਸਾਡੇ ਘਰੇ।
ਲੋਕਾਂ ਦਾ ਘਰ ਪੱਟ ਕੇ ਪਤਾ ਨਹੀਂ ਇਹਨਾਂ ਨੂੰ ਕੀ ਮਿਲਦਾ ਹੈ।
ਹਾਂ ਕੋਈ ਸਮਝ ਨਹੀਂ ਆਉਂਦੀ, ਆਪਦੇ ਘਰੇ ਤਾਂ ਕੋਈ ਬੜਾ ਭਵਾਂ ਦੀ ਭੰਗ ਭੁੱਜਦੀ ਹੋਵੇ।
ਤਾਂ ਹੀ ਤਾਂ ਕਹਿੰਦੀ ਆ ਦੂਜੇ ਨੂੰ ਪੱਟਣ ਨੂੰ ਤਿਆਰ ਨੇ,
ਆ ਦੂਜਿਆਂ ਦੇ ਉਹ ਕਰੀ ਜਾਂਦੇ ਆ ਚੱਕ ਕੇ, ਇਹਨਾਂ ਨੂੰ ਟਾਈਮ ਮਿਲ ਜਾਂਦਾ, ਪਤਾ ਨਹੀਂ ਕਿੱਥੋਂ ਟਾਈਮ ਮਿਲ ਜਾਂਦਾ ਇਹਨਾਂ ਨੂੰ, ਘਰ ਦੇ ਕੰਮ ਹੁੰਦੇ ਨਹੀਂ ਇਹਨਾਂ ਤੋਂ, ਬਹਿ ਕੇ ਆਪਦੇ ਘਰ ਦੇ ਕੰਮ ਕਰ ਲੈਣ।
ਵਿਹਲੀਆਂ ਨੇ, ਕੰਮ ਇਹਨਾਂ ਨੂੰ ਕਿੱਥੋਂ ਆ ਲੋਕਾਂ ਦੇ ਘਰ ਪੱਟਣ ਨੂੰ।
ਤਾਂ ਹੁਣ ਐਂ ਕਰ, ਬਾਹਲੀਆਂ ਗੱਲਾਂ ਤਾਂ ਨਾ ਕਰੀਏ ਆਪਾਂ ਫੋਨ।
ਤੁਸੀਂ ਫੋਨ ਲਾ ਛੱਡੋ।
ਹਾਂ ਮੈਂ ਫੋਨ ਲਾਉਣਾ, ਸਿੱਧੀ ਗੱਲ ਆ।
ਹਾਂ, ਪਹਿਲਾਂ ਤਾਂ ਉਹਦੀ ਭੈਣ ਨੂੰ ਫੋਨ ਲਾਓ।
ਭੈਣ ਨੂੰ ਲਾਈਏ,
ਹਾਂ,
ਕੀ ਕਹਾਂ ਉਹਨੂੰ ਮੈਂ ਫਿਰ?
ਉਹਨੂੰ ਤੁਸੀਂ ਊਂ ਪੁੱਛੋ ਵੀ ਆਪਣਾ ਚਰਨ ਉਰੇ ਮਿਲਣ ਤਾਂ ਹੀ ਆਈ।
ਹਾਂ ਬਸ ਐਂ ਕਰ। ਹਾਂ ਆਹੋ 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 ਐਂ ਕਰਦੇ ਆ, ਲਾ ਕੇ ਆਏ।
ਗੱਲਾਂ ਜਿਹੀ ਗੱਲ ਕੱਢ ਕੇ ਪੁੱਛੋ। ਹੂੰ।
ਕੀ ਨਾਮ ਉਹਦਾ? ਮੈਂ ਨਾਮ ਭੁੱਲ ਗਿਆ ਉਹਦਾ, ਇਹ ਭੈਣ ਦਾ ਚਰਨੋ ਦੀ ਦਾ। ਚੱਲ ਕੋਈ ਨਹੀਂ ਆਪੇ। ਹੈਲੋ, ਹਾਂ ਭਾਈ ਸਤਿ ਸ਼੍ਰੀ ਅਕਾਲ। ਫਿਰ ਮੈਨੂੰ ਐਂ ਦੱਸੋ ਵੀ ਇੱਥੇ ਉਹ ਚਰਨੋਂ ਤਾਂ ਨਹੀਂ ਆਈ? ਆਈ ਨਹੀਂ? ਉਹ ਨਹੀਂ, ਇਹੀ ਤਾਂ ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ। ਉਹ ਤਾਂ ਉਹੀ ਮੈਂ ਕਿਹਾ ਵੀ ਚੱਲ ਇੱਧਰ ਆ ਗਈ ਹੋਵੇ।
ਚੱਲ ਉੱਧਰ ਵਗ ਗਈ ਹੋਊਗੀ। ਚੱਲ ਕੋਈ ਨਹੀਂ, ਤੁਸੀਂ ਨਾ ਉਹ ਫਿਕਰ ਕਰਿਓ, ਚੰਗਾ। ਹਾਂ ਹਾਂ, ਚੱਲ ਠੀਕ ਹੈ, ਚੰਗਾ, ਠੀਕ ਹੈ। ਉਹ ਤਾਂ ਕਹਿੰਦੇ ਉੱਥੇ ਹੀ।
ਪਿੰਡ ਨਾ ਵਗ ਹੋਵੇ।
ਹੈਂ?
ਪਿੰਡ ਨਾ ਵਗ।
ਚੱਲ ਪਿੰਡ ਫਿਰ ਠਹਿਰ ਕੇ ਫੋਨ ਲਾਉਂਦੇ ਆ।
ਹਾਂ, ਫਿਰ ਠਹਿਰ ਕੇ ਲਾ ਲਓ ਠੰਡੇ ਜਿਹੇ ਹੈ ਨਾ।
ਹੋਰ ਐਵੇਂ ਉਹ ਹੁਣ ਹਾਂ ਹੋਰ ਉਹ ਉੱਥੇ ਨਾ ਫੋਨ ਲਾ ਲਏ।
ਹੋਰ ਫਿਰ ਹੁਣ ਕੀ ਪਤਾ ਗਾਹਾਂ ਦੀ ਗਾਹਾਂ ਟੈਨਸ਼ਨ ਪੈ ਜੇ।
ਹੁਣ ਉਹ ਮੈਂ ਉਹਨੂੰ ਕਿਹਾ, ਮੈਂ ਫੋਨ ਫੋਨ ਨਾ ਲਾਈ ਵੀ ਹੁਣ।
ਹਾਂ,
ਹਾਂ, ਚੱਲ ਕੋਈ ਨਹੀਂ,
ਸਹੀ ਗੱਲ ਆ ਭਾਜੀ, ਬਾਹਲਾ ਤੀਵੇਂ ਦਾ ਉਹ ਕਰਦੀਆਂ ਨੇ, ਥੋੜਾ ਨਹੀਂ ਕਰਦੀਆਂ।
ਕਰਿਆ ਵੀ ਕੀ ਜਾਵੇ।
ਇਸ ਦਾ ਘਰ ਬਸਦਾ ਚੰਗਾ ਨਹੀਂ ਲੱਗਦਾ ਲੋਕਾਂ ਨੂੰ ਕੀ।
ਇਹ ਇਹੀ ਜੀ ਤਾਂ ਆਪਣੇ ਵਾਲੀ ਆ ਕਮਲੀ ਵੀ ਜਾ ਕੇ ਉਹਨਾਂ ਦੀਆਂ ਗੱਲਾਂ 'ਚ ਆ ਗਈ ਜਾ ਕੇ।
ਬਥੇਰੇ ਵਾਰੀ ਭਾਜੀ ਕਹਿਨੀ ਆ ਮੈਂ ਤਾਂ ਸੁਣਦੀ ਨਹੀਂ ਹੈਗੀ ਵੀ ਭਾਈ ਇਹ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਤਾ ਨਹੀਂ ਕੀ ਦਿਲ 'ਚ ਬਿਠਾ ਕੇ ਬਹਿ ਗਈ।
ਵੀ ਤੂੰ ਹੋਰ ਹੋਰ ਦੱਸ ਕੇ ਵਗ ਜਾਂਦੀ ਫਿਰ, ਜੇ ਜਾਣੇ ਸੀ ਰੁੱਸ ਕੇ ਆਪਾਂ ਐ ਕਿਹੜਾ ਕੋਈ ਉਹ ਕਰ ਲੈਂਦੇ।
ਹੋਰ ਦੱਸ ਕੇ ਵਗ ਜਾਂਦੀ ਵੀ ਮੈਂ 4 ਦਿਨ ਪਿੰਡ ਜਾ ਕੇ ਆਉਣਾ ਭਾਈ, ਚੱਲ ਗੁੱਸਾ ਗਿੱਲਾ ਹੋ ਜਾਂਦਾ ਹੈ।
ਤੂੰ ਵਗ ਜਾਂਦੀ ਚਾਰ ਵੀ ਮੈਂ ਤਾਂ 4 ਦਿਨ ਪਿੰਡ ਜਾ ਕੇ ਦੱਸ।
ਮੇਰੀ ਗੱਲ ਸੁਣੋ, ਸਿਖਰ ਦੁਪਹਿਰੇ ਫਿਰ ਕੇ ਭੌਂਕ ਕੇ ਹੁਣ ਤੁਸੀਂ ਨਹਾ ਲਓ ਮਾੜਾ ਜਿਹਾ, ਕੱਪੜੇ ਕੁਪੜੇ ਬਦਲ ਲਓ।
ਹਾਂ ਹੂੰ ਲਓ ਐਵੇਂ ਜੀ ਨਹੀਂ ਕਰਦਾ, ਮੈਂ ਕੀ ਕਰਾਂ ਯਾਰ, ਪਾਗਲ ਹੋਇਆ ਪਿਆ ਮੈਂ ਤਾਂ ਜਮਾ ਯਾਰ, ਪਾਗਲ ਨਹੀਂ ਹੋਇਆ ਪਿਆ।
ਹੋਰ ਕੱਲ ਦੇ ਪਾਏ ਹੋਏ ਨਹੀਂ ਇਹੀ ਪਾਈ ਫਿਰਦੇ ਹੋ। ਉਹ ਚਲੋ ਭਾਜੀ ਕੋਈ ਗੱਲ ਨਹੀਂ, ਉਹ ਮੇਰੀ ਗੱਲ ਸੁਣੋ, ਜੀ ਤਾਂ ਨਹੀਂ ਕਰਦਾ, ਆਪਾਂ ਨੂੰ ਵੀ ਪਤਾ ਹੈ ਜਦੋਂ ਘਰ ਚੋਂ ਬੰਦਾ ਇੱਕ ਜੀ ਰੁੱਸ ਕੇ ਵਗ ਜੇ। ਤੁਸੀਂ ਨਹਾ ਲਓ, ਨਾਲੇ ਕੱਪੜੇ ਚੇਂਜ ਕਰ ਲਓ।
ਹਾਂ, ਉਹ ਨਾ ਫੋਨ ਤੇ ਗੱਲ ਕਰਾਂਗੇ ਜਦੋਂ, ਤਾਂ ਤੂੰ ਵੀ ਗੱਲ ਕਰ ਲਈ ਤੇ ਮਾੜਾ ਪਿਆਰ ਨਾਲ ਗੱਲ ਕਰ ਲਈ।
ਹਾਂ
ਜੇ ਉੱਥੇ ਹੋਈ ਉਹ ਤਾਂ ਆਪੇ ਫਿਰ ਲੈ ਆਵਾਂਗੇ ਜਾ ਕੇ, ਆਪਾਂ ਚੱਲ ਪਰਾਂਗੇ ਦੋਨੇ ਜਾਣੇ, ਤੂੰ ਵੀ ਮਨਾ ਲੈ ਨਾ ਲੈਣਾ।
ਆਹੋ, ਚੱਲ ਆਪਾਂ ਉਹ ਤਾਂ ਹਾਂ ਤਾਂ ਹੀ ਤਾਂ ਕਹਿੰਦੇ ਆ, ਖਬਰ ਲਿਆਇਓ ਤੁਸੀਂ ਜਾ ਕੇ। ਆਹੋ ਕੋਈ ਨਾ, ਹੁਣ ਤੁਸੀਂ ਕੱਪੜੇ ਬਦਲ ਲਓ, ਚੇਂਜ ਕਰ ਲਓ।
ਚੱਲ ਚੰਗਾ ਚੰਗਾ।
ਲੈ ਕੀ ਸਮਝਾਵਾਂ ਮੈਂ ਚਰਨੋਂ ਨੂੰ, ਮੈਂ ਤਾਂ ਆਪਦੀ ਵੱਡੀ ਭੈਣ ਤੋਂ ਵੀ ਵੱਧ ਸਮਝਦੀ ਆ, ਪਰ ਉਹਦੇ ਮਨ 'ਚ ਪਤਾ ਨਹੀਂ ਕੀ ਪਿਆ ਇਹਨਾਂ ਨੇ ਪੰਮੀ ਵਰਗਿਆਂ ਨੇ ਬਿਠਾਤਾ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ। ਮੇਰਾ ਤਾਂ ਜੀ ਕਰਦਾ ਪੰਮੀ ਦੀ ਗੁੱਤਨੀ ਦਾ ਬਾਲ ਬਾਲ ਕਰਦਾ ਸੌਕਣ ਦਾ, ਮੇਰੀ ਦਾ ਘਰ ਪੱਟ ਕੇ ਧਰਦਾ ਸਾਡਾ। ਲੈ ਘੋੜਿਆਂ ਦੀਆਂ ਰੰਨਾਂ, ਕੱਲ ਦੀ ਗਈ ਆ ਚਰਨੋਂ, ਗੇੜਾ ਨਹੀਂ ਮਾਰਿਆ। ਊਂ ਤਾਂ ਬਥੇਰੀਆਂ ਸੂਹਾਂ ਲੈਂਦੀਆਂ ਰਹਿੰਦੀਆਂ ਨੇ ਵੀ ਜਾ ਕੇ ਦੇਖ ਕੇ ਇਹਨਾਂ ਦਾ ਘਰ ਕੀ ਹੁੰਦਾ। ਹੁਣ ਤਾਂ ਕਿਸੇ ਨੇ ਐਵੇਂ ਨਹੀਂ ਕਿਹਾ ਹੈਗਾ ਵੀ ਇੱਧਰ ਜਾਂਦੀ ਸੀ ਜਾਂ ਉੱਧਰ ਜਾਂਦੀ ਸੀਗੀ। ਬਾਹਲੀਆਂ ਖਰਾਬ ਨੇ, ਦੇਖੀ ਨਹੀਂ ਜਿੰਨੀਆਂ ਇਹ ਖਰਾਬ ਨੇ। ਲੋਕਾਂ ਦੇ ਘਰ ਪੱਟਣ ਨੂੰ ਇਹੀ ਥਿਆਈਆਂ ਨੇ। ਨਵਾਂ ਕੀ ਲਾਵਾਂ।
ਕਿਉਂ ਭੈਣੇ, ਕਿਵੇਂ ਆ?
ਵਧੀਆ ਸਵਰਨ ਨੇ, ਆ ਜਾ।
ਆਈ।
ਹੋਰ ਕਿਵੇਂ ਆ?
ਠੀਕ ਆ, ਵਧੀਆ। ਰੌਲਾ ਗੋਲਾ ਜਿਹਾ ਪੈਂਦਾ ਸੁਣਦੇ ਨੀ, ਕਿੱਧਰ ਗਿਆ ਕੋਈ? ਨੀਂਦੇ ਨੀ ਘਰੇ।
ਤੇ ਤੁਸੀਂ ਕਿਹੜਾ ਸਾਡੇ ਘਰੇ ਗੇੜਾ ਮਾਰਿਆ ਕੱਲ ਦਾ?
ਤੇ ਮੈਂ ਤਾਂ ਉਹੀ ਆ ਗਈ ਤੁਹਾਡੇ ਘਰ ਖੜੀ ਖੜੀ। ਪਹਿਲਾਂ ਮੈਂ ਵਿਆਹ ਵਾਗੀ, ਕਈ ਦਿਨ ਹੋ ਗਏ ਗਈ ਨੂੰ, ਵਿਆਹ ਗਈ ਹੋਈ ਸੀਗੀ, ਮੇਰੇ ਭਤੀਜੇ ਦਾ ਵਿਆਹ ਸੀਗਾ।
ਅੱਛਾ, ਕਿੱਥੇ ਵਾਗੀ ਦੀ ਵਿਆਹ?
ਮੇਰੇ ਪੇਕੀ।
ਅੱਛਾ ਅੱਛਾ
ਹਾਂ, ਭਤੀਜੇ ਦਾ ਵਿਆਹ ਸੀਗਾ, ਹਜੇ ਆਉਣ ਨਹੀਂ ਸੀ ਦਿੰਦੇ ਉਹ ਤਾਂ।
ਅੱਛਾ ਅੱਛਾ।
ਮੈਂ ਕਿਹਾ ਕਈ ਦਿਨ ਹੋ ਗਏ ਮੈਂ ਗਈ ਨਹੀਂ ਹੈਗੀ, ਮੈਂ ਕਿਹਾ ਚੱਲ ਮੈਂ ਜਾ ਕੇ ਆਉਣੀ ਹੈਗੀ।
ਹੋਰ ਵਧੀਆ ਹੋ ਗਿਆ ਵਿਆਹ?
ਹਾਂ, ਵਿਆਹ ਵਧੀਆ ਹੋ ਗਿਆ। ਹਾਏ ਨੀ, ਲੈ ਲੱਡੂ ਭੁੱਲੇ ਲਿਆਉਣੇ ਮੈਂ ਤਾਂ।
ਚੱਲ ਕੋਈ ਲੱਡੂਆਂ ਦਾ ਕੀ ਆ, ਖਾਂਦੇ ਹੀ ਨਹੀਂ ਅੱਜ ਕੱਲ੍ਹ ਤਾਂ, ਕਿਹੜਾ ਖਾਂਦਾ ਕੋਈ ਲੱਡੂ।
ਚੱਲ ਕੋਈ ਨਾ, ਫੇਰ ਫੜਾ ਜੂ। ਨਹੀਂ, ਫੇਰ ਫੜਾ ਜੂੰਗੀ, ਚੱਲ ਕੋਈ ਨਾ, ਮੁੰਡੇ ਨੂੰ ਭੇਜ ਦੂੰਗੀ ਮੈਂ।
ਨਾ ਨਾ, ਆਪਣੇ ਲੱਡੂ ਖਾਂਦੇ ਨੀ, ਸਾਡੇ ਤਾਂ ਜਮੀ ਨਹੀਂ ਖਾਂਦੇ ਹੈਗੇ।
ਅੱਛਾ, ਚੱਲ ਕੋਈ ਨਾ, ਮੈਂ ਤਾਂ ਵਿਆਹ ਜਾ ਕੇ ਆਈ ਸੀ।
ਹਾਂ,
ਉਹ ਦੀਂਦੀ ਨੀ ਚਰਨੋਂ, ਕਿੱਧਰ ਗਈ?
ਉਹ ਤਾਂ ਭੈਣੇ ਪੇਕਿਆਂ ਨੂੰ ਗਈ ਹੋਈ ਹੈ।
ਅੱਛਾ, ਪੇਕਿਆਂ ਨੂੰ ਗਈ ਆ।
ਹਾਂ।
ਅੱਛਾ ਅੱਛਾ।
ਹਾਂ।
ਕਈ ਕੁ ਦਿਨ ਹੋ ਗਏ?
ਕੱਲ੍ਹ ਹੀ ਗਈ ਹੈ।
ਅੱਛਾ, ਕੱਲ ਗਈ ਹੈ ਜੀ।
ਹਾਂ ਹਾਂ, ਕੱਲ੍ਹ ਹੀ ਗਈ ਹੈ।
ਅੱਛਾ ਅੱਛਾ। ਸੁੱਖ ਨਾਲ ਹੀ ਗਈ ਹੈ ਤਾਂ?
ਨਾ ਨਾ ਨਾ, ਸੁੱਖ ਨਾਲ ਹੀ ਗਈ ਹੈ।
ਅੱਛਾ ਅੱਛਾ, ਸੁੱਖ ਨਾਲ ਗਈ ਹੈ।
ਹਾਂ।
ਹੋਰ ਨਾ ਬਾਈ ਹੋਣਾ ਚ ਦੀਂਦਾ ਕੋਈ ਘਰੇ?
ਉਹ ਬਾਈ ਇੱਧਰ ਹੀ ਹੋਣਾ।
ਅੱਛਾ।
ਹਾਂ, ਭਾਜੀ ਨਹਾ ਕੇ ਹਟੇ ਸੀਗੇ।
ਅੱਛਾ ਅੱਛਾ।
ਹਾਂ, ਇੱਧਰ ਬਾਹਰ ਕਿਤੇ ਬਾਗੀ ਹੋਣੀ।
ਠੀਕ ਆ ਠੀਕ ਆ।
ਹੋਰ ਤੂੰ ਸੁਣਾ, ਤੇਰੇ ਜਵਾਕ ਠੀਕ ਨੇ?
ਹਾਂ ਹਾਂ, ਠੀਕ ਨੇ।
ਅੱਛਾ ਅੱਛਾ।
ਉਹ ਤਾਂ ਮੈਂ ਤਾਂ ਤਾਂ ਆਈ ਸੀਗੀ, ਉਹ ਮੇਰੀ ਨਣਦ ਛੱਡ ਕੇ ਗਈ ਸੀ ਨਾ, ਫਿਰ ਘਰੇ ਤੈਨੂੰ ਪਤਾ ਔਖਾ ਗਾ।
ਅੱਛਾ।
ਮੇਰੀ ਸੱਸ ਦਾ।
ਅੱਛਾ ਅੱਛਾ।
ਤੇ ਉਹ ਕਹਿੰਦੀ ਸੀ, ਕਹਿੰਦੀ ਕਿ ਬਲਾਈ ਕੁਛ ਹੋਇਆ, ਕਹਿੰਦੀ ਪਰਸੋਂ ਇਹਨਾਂ ਦੇ ਰੌਲਾ ਗੋਲਾ ਜਿਹਾ ਪਈ ਜਾਂਦਾ ਸੀ। ਮੈਂ ਜਾ ਕੇ ਪੁੱਛ ਕੇ ਆਉਂਦੀ ਚੱਲ ਵੀ ਕੀ ਗੱਲ ਜੀ ਹੋਈ ਹੈਗੀ। ਮੈਂ ਕਈ ਵਾਰ ਵੀ ਕਿਤੇ ਤੁਸੀਂ ਆਪ ਜੀ ਨਾਲ ਲੜ ਪਈਆਂ ਹੋਣ।
ਲੈ, ਤੇਰੀ ਸੱਸ ਨੂੰ ਤਾਂ ਉੱਚਾ ਸੁਣਦਾ, ਕੰਨ ਬੋਲਦੇ ਹੋਣੇ ਉਹਦੇ ਤਾਂ।
ਨਹੀਂ, ਮੇਰੀ ਸੱਸ ਕਾਹਨੂੰ, ਮੇਰੀ ਨਣਦ ਕੂੜਾ ਸਿੱਟਣ ਆਈ ਸੀਗੀ।
ਅੱਛਾ, ਤੇਰੀ ਨਣਦ।
ਹਾਂ, ਮੇਰੀ ਨਣਦ ਆਈ ਸੀ, ਕੂੜਾ ਸਿੱਟਣ ਆਈ ਹੋਊ ਇੱਧਰ। ਤੇ ਮੈਂ ਕਿਹਾ ਚੱਲ ਮੈਂ ਤੁਰੀ ਜਾਂਦੀ ਜਾ ਕੇ ਆਉਂਦੀ ਹਾਂ ਮਹਾਂ ਉਧਰ।
ਨਹੀਂ, ਤੇਰੀ ਨਣਦ ਨੂੰ ਕੋਈ ਕੰਮ ਨਹੀਂ ਹੈਗਾ, ਊਂ ਸੂਹਾਂ ਲੈਂਦੀ ਫਿਰਦੀ ਰਹਿੰਦੀ ਆ।
ਨਹੀਂ ਕਾਹਨੂੰ, ਉਹ ਤਾਂ ਘਰ ਸਾਹਮਣ ਆਈ ਸੀ। ਹੁਣ ਕਾਏ ਦਿਨ ਤਾਂ ਹੋ ਗਏ ਸਾਨੂੰ ਗਿਆ ਨੂੰ, ਫਿਰ ਸਾਡੇ ਮੇਰੀ ਮੰਮੀ ਦਾ ਔਖਾ ਗਾ, ਸੱਸ ਦਾ ਮੇਰੀ ਦਾ, ਰੋਟੀ ਚਾਹ ਦਾ। ਉਹ ਕਹਿੰਦੀ ਚੱਲ ਕੋਈ ਨਾ ਭਾਬੀ, ਤੁਸੀਂ ਜਾਇਓ ਵਿਆਹ, ਮੈਂ 4 ਦਿਨ ਰਹਿ ਪਊਂਗੀ।
ਅੱਛਾ।
ਹਾਂ, ਤੇ ਮੈਂ ਕਿਹਾ ਚੱਲ ਮੈਂ ਖੜੀ ਖੜੀ ਜਾ ਕੇ ਆਉਣੀ ਹੈਗੀ। ਉਹ ਤਾਂ ਮੈਨੂੰ ਪਤਾ ਕਿੱਥੇ ਟਾਈਮ ਲੱਗਦਾ ਗਾ ਕੰਮਾਂ 'ਚ।
ਹਾਂ, ਇਹ ਤਾਂ ਠੀਕ ਹੈ।
ਹਾਂ, ਨਿਕਲਿਆ ਨਹੀਂ ਜਾਂਦਾ ਕੰਮਾਂ 'ਚ।
ਅੱਛਾ।
ਆਪ ਹੀ ਸਿਆਣੀ ਆ ਤੂੰ।
ਠੀਕ ਹੈ।
ਫਿਰ ਰਹੂਗੀ ਹਜੇ ਚਰਨੋਂ ਹੈ?
ਹਾਂ, ਦੋ ਚਾਰ ਦਿਨ ਲਾਊਗੀ।
ਅੱਛਾ ਅੱਛਾ।
ਹਾਂ।
ਕਿਉਂ, ਕੋਈ ਢਿੱਲ ਮਾਠਾ ਜੀ?
ਨਾ ਨਾ, ਉਹੀ ਬਾਗੀ।
ਅੱਛਾ, ਉਹੀ ਬਾਗੀ।
ਹਾਂ।
ਲੈ ਦੱਸ, ਕੁੜਿਆ ਰੁੱਤ ਚ ਜਾਂਦਾ ਕਿੱਥੇ ਕੋਈ ਸੋਹਣਾ ਲੱਗਦਾ।
ਲੈ ਫਿਰ ਕੀ ਹੁੰਦਾ, ਚਾਰ ਦਿਨ ਪੇਕੇ ਲਾ ਆਊਗੀ, ਫਿਰ ਕੀ ਫਰਕ ਪੈ ਗਿਆ?
ਨਹੀਂ ਉਹ ਚੱਲ, ਉਹ ਤਾਂ ਤੇਰੀ ਗੱਲ ਠੀਕ ਆ ਗਈ। ਉਹ ਆਇਆ ਵੀ ਘਰੋਂ ਚ ਨਿਕਲਿਆ ਵੀ ਨਹੀਂ ਜਾਂਦਾ। ਚੱਲ ਮੈਂ ਤਾਂ ਉਹੀ ਆਈ ਸੀਗੀ ਆਈ, ਫਿਰ ਫੜਾ ਕੇ ਜਾਊਂ ਲੱਡੂ, ਚੰਗਾ?
ਚੰਗਾ।
ਆਹੋ।
ਲੱਡੂ ਤਾਂ ਸਾਡੇ ਕਿਹੜਾ ਖਾਂਦਾ।
ਚੱਲ ਕੋਈ ਨਾ, ਫੜਾ ਜੂ, ਮੇਰਾ ਮੁੰਡਾ ਫੜਾ ਜੂਗਾ।
ਬਿਨਾਂ ਮਤਲਬ ਤੋਂ ਆ ਜਾਂਦੀਆਂ ਸੂਆਂ ਲੈਣ, ਗੱਲ ਨਹੀਂ ਬਾਤ ਨਹੀਂ। ਲੰਡਰਾਂ ਹੀ ਆਈ ਹੋਣੀ ਵੀ ਦੇਖ ਕੇ ਆਵਾਂ, ਨਣਦ ਦਾ ਤਾਂ ਝੂਠਾ ਝੂਠਾ ਲਾਉਣ ਆਉਂਦੀ ਹੈ। ਆ ਗਈਆਂ ਇੱਥੇ ਬਿਨਾਂ ਮਤਲਬ ਤੋਂ।
ਨਹੀਂ ਭਾਬੀ ਆਏ?
ਨੀ ਹਾਂ।
ਨਹੀਂ, ਮੈਂ ਤੈਨੂੰ ਘਰੇ ਲੱਭ ਕੇ ਆਈ, ਤੂੰ ਇੱਧਰ ਤੁਰੀ ਫਿਰਦੀ ਆ।
ਨੀ ਮੈਂ ਤਾਂ ਦੇਖਿਆ ਸੀ ਮਚਾਉਣਾ, ਬੂਟਾ ਲਾਇਆ ਸੀ ਇਹਦਾ ਔਲਿਆਂ ਦਾ।
ਅੱਛਾ, ਲੱਗੇ ਨਹੀਂ ਹਾਲੇ?
ਲੱਗੇਗੀ ਭੈਣ ਦਾ ਖਸਮ ਕਹਿੰਦਾ 4 ਦਿਨਾਂ ਚ ਲੱਗ ਜਾਣਗੇ।
ਨਹੀਂ, ਉਹ ਤਾਂ ਠੱਗੀਆਂ ਮਾਰਦਾ ਨੇ, ਉਹੀ ਕਹਿੰਦੇ ਨੇ ਉਹ ਤਾਂ।
ਲੈ ਆ ਦੇ ਗਿਆ ਬੂਟਾ, ਇੰਨਾ ਮਹਿੰਗਾ ਦੇਖ ਗਿਆ ਤੇ ਆਹ ਇਕੱਲੇ ਨੂੰ ਦੇਖੀ ਚੱਲਣ, ਪੱਤੇ ਖਾਈ ਚੱਲੋ। ਆ ਮੈਂ ਤਾਂ ਕਦੇ ਸਵਾਦ ਲੱਗਦਾ, ਕਦੇ ਕਦੇ ਪੱਤੇ ਖਾ ਜਾਂਦੀ ਹਾਂ।
ਚੱਲ ਕੋਈ ਨਾ, ਨੀ ਹਾਂ, ਕਰਿਆ ਕਰਨੀ ਐ, ਥੋੜੀਆਂ ਥੋੜੀਆਂ ਡਾਹਣੀਆਂ ਵੱਢ ਕੇ ਨਾ ਬਰਤਮਾਨ ਚ ਪਾ ਦਿਆ ਕਰ, ਵਿੱਚ ਪਾ ਦਿਆ ਕਰ ਉਹ ਮਸਾਲਾ ਜਿਹਾ, ਚਾਰ ਬਣ ਜੂਗਾ।
ਹਾਂ। ਨਹੀਂ ਜਾ ਨਹੀਂ ਪਰੇ ਬਾਈਲੇ, ਤੂੰ ਤਾਂ ਮੈਨੂੰ ਟਿੱਚਰਾਂ ਕਰਦੀ।
ਨਹੀਂ, ਤੂੰ ਮੇਰੀ ਗੱਲ ਸੁਣ ਲੈ,
ਹਾਂ, ਨਹੀਂ ਮੈਨੂੰ ਐਂ ਦੱਸ, ਤੂੰ ਆਈ ਕਿੱਧਰੋਂ ਆ?
ਉਹਨਾਂ ਦੇ ਘਰੋਂ ਆਈ ਚਰਨੋਂ ਕੇ।
ਨਹੀਂ ਸਹੁੰ ਖਾ, ਨਹੀਂ ਨੇੜੇ ਜੇ ਆ ਜਾਣੀ।
ਨਹੀਂ, ਉਹ ਹੈ ਨਹੀਂ। ਨਹੀਂ, ਉਹ ਹੈ ਨਹੀਂ ਗੀ।
ਹੂੰ, ਸਹੁੰ ਖਾ।
ਮੇਰੀ ਤਾਂ ਗੱਲ ਸੁਣ ਲੈ, ਉਹ ਹੈ ਨਹੀਂ ਗੀ, ਚਰਨੋਂ ਤਾਂ ਪੇਕੀ ਗਈ ਹੋਈ ਆ।
ਹਾਂ ਹਾਂ। ਨਹੀਂ ਉਹ ਤਾਂ ਮੇਰੀ ਕਰਾਮਾਤ ਆ, ਮੈਂ ਹੀ ਗਈ ਸੀ ਪਹਿਲਾਂ।
ਕੀ ਕਹਿ ਕੇ ਕੀ ਕਹਿ ਕੇ ਯਾਰ ਮੈਂ
ਵਾਹ ਆਹ ਜਿੱਥੇ ਆਪਾਂ ਹਟ ਜੀ ਉੱਥੇ।
ਲੈ।
ਤੂੰ ਇਹ ਜਿਹੇ ਕੀ ਮਿਰਚਾਂ ਸਿੱਟੀ ਉਹਨਾਂ ਦੇ ਘਰੇ?
ਸੁੱਕੀਆਂ ਵੇਲਾਂ ਹਰੀਆਂ ਹੋਏ ਨੇ ਜੇ ਕੋਈ ਦੇਖ ਲੈ।
ਉਹ ਤਾਂ ਗੱਲ ਤੇਰੀ ਠੀਕ ਆ। ਲੱਗ ਗਈਆਂ ਫਿਰ, ਇਹਦਾ ਮਤਲਬ ਤਾਂ ਉਹਨਾਂ ਦੇ ਮਿਰਚਾਂ ਹੈ ਜਿਹੜੀ ਤੂੰ ਸੱਟ ਕੇ ਆਈ ਸੀ।
ਲੱਗ ਕੀ ਗਈਆਂ, ਮਿਰਚਾਂ ਲਾ ਕੇ ਟੁੱਟ ਵੀ ਗਈਆਂ।
ਕੀ ਕਹਿ ਕੇ ਸੀ ਕੰਜਰੀ ਹੈ ਜਾ?
ਬਸ ਚਰਨੋਂ ਨੂੰ ਕਹਿਤਾ। ਆਪ ਤਾਂ ਲੈ ਕੇ ਤੁਰਿਆ ਫਿਰਦਾ ਮੈਂ ਜਨਾਨੀ ਨੂੰ।
ਹਾਂ।
ਕਿਤੇ ਉੱਥੇ ਜਲੇਬੀਆਂ ਖਵਾਤੀਆਂ, ਕਿਤੇ ਗੋਲ ਗੱਪਾਂ ਵਾਲੀ ਰੇਹੜੀ ਤੇ ਖੜ ਗਿਆ।
ਦੇਖ ਲੈ।
ਕਹਿੰਦਾ ਕਿਵੇਂ ਹੋ ਗਿਆ, ਉਹ ਵਿਚਾਰੀ ਘਰੇ ਕੰਮ ਕਰਨ ਨੂੰ।
ਨਹੀਂ ਚਰਨੋਂ
ਉਹਨੂੰ ਪਤਾ ਕੀ ਕਹਿੰਦਾ? ਨਹਾ ਲਾ ਤੂੰ। ਖਬਰ ਕਿਉਂ ਕਹਿੰਦਾ ਵੀ ਨਹਾ ਲਾ?
ਆਹੋ, ਆਪ ਉਹ ਚਰਨੋਂ ਤਾਂ ਨਹਾਉਣ ਵਾਲੇ ਚ ਵੜ ਜਾਂਦੀ ਚੱਕ ਕੇ ਤੌਲੀਆ।
ਹਾਂ, ਉਹ ਸਾਰੀ ਦਿਹਾੜੀ ਨਹਾਉਂਦੀ ਰਹਿੰਦੀ।
ਸੁਰਲੀ ਵਾਲਾ ਕੰਮ ਕਰਦੇ ਨੇ, ਸੁਰਲੀ ਚੱਲਦੀ ਹੁੰਦੀ ਆ, ਨਿਕਲ ਜਾਂਦੇ।
ਉਹਨਾਂ ਨੇ ਚੱਕਿਆ ਮੋਟਰਸਾਈਕਲ, ਲੈ ਕੇ ਡੰਡੀ ਲਿਆਂਦਾ, ਟਾਈਮ ਪੀਸ ਦਵਾ ਦੇ ਦੋ ਅਗਲੀ ਨੂੰ। ਨੇ ਅਗਲੀ ਨੇ ਜਲੇਬੀਆਂ ਖਵਾਈਆਂ, ਨਾਲੇ ਖਵਾਏ ਗੋਲ ਗੱਪੇ।
ਫੇਰ ਦੇਖ ਲੈ। ਵਧੀਆ ਹੋ ਗਿਆ ਜਿਹੜਾ ਤੂੰ ਕੰਮ ਕਰਦਾ।
ਉਹ ਤਾਂ ਮੈਂ ਦੇਖ ਲਿਆ ਮੈਂ ਚਰਨੋਂ ਨੂੰ, ਚਰਨੋਂ ਤਾਂ ਮਿੰਨ ਮਿੰਨ ਜੇ ਕਰਦੀ ਸੀ।
ਗਈ ਸੀ ਉਹਨਾਂ ਦੇ ਘਰੇ। ਨਹੀਂ।
ਚਰਨੋਂ ਨੂੰ ਮੈਂ ਸਮਝਾਇਆ, ਮੈਂ ਚੱਕ ਝੋਲਾ ਉੱਡ ਜਾ ਪੇਕਿਆਂ ਨੂੰ।
ਵਧੀਆ ਕੀਤਾ।
ਉਹ ਡੰਡੀ ਪਾਈ, ਮੁੜ ਕੇ ਆਈ ਨਹੀਂ।
ਪਤਾ ਲੱਗ ਗਿਆ ਬੱਬਰ ਤੇਰੇ ਹੀ ਸੁੱਕਣ ਗਿਆ ਉਹ।
ਲੈ ਮੈਨੂੰ ਹੱਥ ਵੀ ਲਾ ਕੇ
ਉਹਦੇ ਵਾਂਗੂ ਭੱਜਿਆ ਉਹਦੇ ਮੇਰੇ 'ਚ ਹੀ ਵੱਜੀ ਸੀ ਆ ਕੇ, ਜਿੱਦੇ ਮਗਰ ਪਈਆਂ ਸੀ ਯਾਦ ਆ?
ਕੀ ਕਿਹਾ ਸੀ ਪਤਾ ਵਾ? ਜਦੋਂ ਮੇਰੀ ਬਾਂਹ ਫੜੀ ਸੀ ਉਹਨਾਂ ਨੇ, ਮਾਂ ਛੱਡੀ ਛੱਡੀ, ਖੜ ਜਾ ਖੜ ਜਾ ਖੜ ਜਾ, ਕਹਿੰਦੀ ਕੀ ਹੋ ਗਿਆ? ਮਾਂ ਫੋੜਾ ਫੋੜਾ ਫੋੜਾ। ਉਹਨਾਂ ਨੇ ਮੇਰੀ ਬਾਂਹ ਛੱਡਤੀ। ਉਹਨਾਂ ਨੇ ਕਿਹਾ ਖੜ ਜਾ ਇੱਥੇ, ਖੜ ਜਾ ਇੱਥੇ, ਖੜ ਜਾ। ਮੈਂ ਕਿਹਾ ਇਹ ਮੈਨੂੰ ਕਹਿੰਦੀ ਵੀਰਵਾਰ ਨੂੰ ਜਾਂਦੇ ਬਾਬੇ ਕੋਲੇ।
ਹਾਂ।
ਉਹ ਦੂਜੀ ਕਹਿੰਦੀ, ਮੈਂ ਦੂਜੀ ਮੈਨੂੰ ਕਹਿੰਦੀ ਸੀ ਵੀ ਇਹ ਮੈਨੂੰ ਤਬੀਤ ਲਿਆ ਲਿਆ ਪਿਆਉਂਦੀ ਆ। ਉਹ ਆਪਸ ਵਿੱਚ ਲੜ ਪਏ, ਮੈਂ ਉੱਡ ਗਈ।
ਵਧੀਆ ਕੀਤਾ।
ਮੈਨੂੰ ਕਿਹੜਾ ਫੜ ਲੂ?
ਮੈਨੂੰ ਕਹਿੰਦੀ
ਉਹ ਨਹੀਂ ਕਹਿੰਦੇ ਹੁੰਦੇ ਅਸੀਂ ਲੈ ਕੇ ਤੱਤਰ ਹੋ ਜਾਈਏ, ਕਿਹੜਾ ਸਾਡੀ ਪੈੜ ਕੱਢ ਲੂ।
ਉਹ ਤਾਂ ਕੰਜਰੀ, ਤੇਰੀ ਪੈੜ ਤਾਂ ਚੰਗੀ ਕੱਢਦੀ ਆ ਉਹ। ਗੱਲ ਕਰ ਮੂਹਰੇ ਮੈਂ ਆ ਗਈ, ਮੇਰੇ ਚਾਹੇ ਬੱਚੀ ਸੀ।
ਨਹੀਂ ਚੱਲ, ਨਹੀਂ ਗੱਲ ਸੁਣ ਮੇਰੀ, ਛੱਡ ਪਰੇ, ਹਾਸੇ ਦੇ ਹਾਸੇ ਗੱਲ ਰਹਿ ਗਈ। ਨਹੀਂ ਹੁਣ ਲੱਗਦਾ ਚਰਨੋਂ ਆਊ ਕੀ ਕਰੇ?
ਯਕੀਨ ਤਾਂ ਹੈ ਨਹੀਂ।
ਨਹੀਂ ਮੇਰੇ ਕੋਲੇ ਆਇਆ ਸੀ।
ਕਦੋਂ ਨੀ?
ਤੈਨੂੰ ਪਤਾ ਹੀ ਨਹੀਂ।
ਮੈਨੂੰ ਕੀ ਪਤਾ, ਮੈਂ ਤਾਂ ਉਹੀ ਆਈ ਸੀਗੀ।
ਭਾਲਦਾ ਫਿਰਦਾ ਆਇਆ ਸੀ ਮੇਰੇ ਕੋਲੇ।
ਹੱਸਿਆ ਹੁਣ।
ਦੁਪਹਿਰਾ ਦੁਪਹਿਰਾ ਭਾਲਦਾ ਫਿਰਦਾ ਸੀ ਚਰਨੋਂ ਨੂੰ। ਮੈਨੂੰ ਕਹਿੰਦਾ ਚਰਨੋਂ ਨਹੀਂ ਆਈ ਪੋਲੇ ਜਿਹੇ ਮੂੰਹ ਨਾਲ।
ਅੱਛਾ।
ਹਾਂ, ਨਹੀਂ ਪੂਰਾ ਢਲਿਆ ਪਿਆ ਬੰਦਾ ਜਿਹੜਾ ਕਰ ਹੂੰ ਹੂੰ ਐਂ ਕਰਦਾ, ਹੂੰ ਹੂੰ ਕਰਦਾ।
ਅੱਛਾ।
ਤੇ ਮੈਨੂੰ ਕਹਿੰਦਾ ਚਰਨੋਂ ਨਹੀਂ? ਮੈਂ ਕਿਹਾ ਨਾ, ਉਰੇ ਤਾਂ ਆਈ ਨਹੀਂ।
ਹਾਂ।
ਕਹਿੰਦਾ, ਮੈਂ ਕਿਹਾ ਕਿਉਂ, ਕਿੱਧਰ ਗਈ ਚਰਨੋਂ?
ਅੱਛਾ।
ਕਹਿੰਦਾ ਗਈ ਤਾਂ ਕਿਤੇ ਨਹੀਂ, ਨਾ ਉਹਨਾਂ ਨੇ ਕਹਿੰਦਾ ਨਾ ਉਹਨੇ ਬੈਗ ਚੱਕਿਆ, ਨਾ ਉਹਨੇ ਕੱਪੜੇ ਚੱਕੇ। ਤੇ ਕਹਿੰਦਾ ਮੁੜ ਕੇ ਕਹਿੰਦਾ ਪਤਾ ਹੀ ਨਹੀਂ ਲੱਗਿਆ, ਕਹਿੰਦਾ ਵੀ ਕਿੱਧਰ ਗਈ, ਅਸੀਂ ਤਾਂ ਭਾਲਦੇ। ਮੈਂ ਕਿਹਾ ਰਿਸ਼ਤੇਦਾਰ 'ਚ ਫੋਨ ਕਰ ਲਾ। ਨਾ ਮੈਂ ਉਦੋਂ ਤਾਂ ਲੈ ਕੇ ਅਗਲੀ ਨੂੰ ਛੱਡ ਕੇ ਘਰੇ ਆਪ ਤਾਂ ਬਾਹਰ ਨਿਕਲ ਜਾਣਾ। ਮੈਂ ਕਿਹਾ ਉਹ ਭਾਬੀ ਜੀ, ਭਾਬੀ ਜੀ ਲੋਟ ਆਉਂਦੀ ਆ।
ਹਾਂ।
ਤੇ ਮੈਂ ਕਿਹਾ ਇਹ ਕੀ ਗੱਲ ਹੋਈ?
ਹਾਂ।
ਤੇ ਫਿਰ ਕਹਿੰਦਾ ਨਹੀਂ ਜੀ, ਆਏ ਨਹੀਂ ਆਏ ਆਏ ਆ। ਫਿਰ ਆਏ ਮਿੰਨ ਮਿੰਨ ਜੇ ਕਰ ਜਿੱਦਾਂ ਸੁਣਾਈਆਂ ਮੈਂ ਟੱਕ ਟੱਕ ਜੀਆਂ।
ਅੱਛਾ।
ਤੇ ਲਾਂਦੀ ਪੂਣੀ ਵਾਂਗੂ ਝਾੜ ਕੇ ਤੋਰਿਆ।
ਵਧੀਆ ਕੀਤਾ।
ਹਾਂ, ਚੁੱਪ ਕਰਕੇ ਤੁਰ ਗਿਆ ਉਹਦੀ।
ਮੈਂ ਤਾਂ ਗਈ ਹੋਈ ਸੀ ਵਿਆਹ, ਮੇਰੇ ਭਤੀਜੇ ਦਾ ਵਿਆਹ ਸੀਗਾ। ਮੈਨੂੰ ਮੇਰੀ ਨਣਦ ਕਹਿੰਦੀ ਕਿ ਚਰਨੋਂ ਕੇ ਘਰੇ ਕਹਿੰਦੀ ਕੱਲ ਬਾਹਲਾ ਹੀ ਕੁਛ ਹੋਇਆ ਭਾਬੀ।
ਅੱਛਾ।
ਮੈਂ ਕਿਹਾ ਇਹੋ ਜਿਹਾ ਕੀ ਹੋਇਆ?
ਹਾਂ।
ਕਹਿੰਦੀ ਉਹਨਾਂ ਤਾਂ ਬਾਹਲੀ ਤੂੰ ਤੂੰ ਮੈਂ ਮੈਂ ਹੋਈ ਕਹਿੰਦੀ।
ਅੱਛਾ।
ਕਹਿੰਦੀ ਕਿ ਮੈਨੂੰ ਪਤਾ ਤਾਂ ਲੱਗ ਗਿਆ ਸੀ ਵੀ ਪੇਕਿਆਂ ਨੂੰ ਬਾਗੀ ਉਹ।
ਕਹਿੰਦੀ ਭਾਬੀ ਕਹਿੰਦੀ ਝੋਲਾ ਚੱਕੀ ਜਾਂਦੀ ਸੀ ਕਹਿੰਦੀ ਉਹ।
ਨਹੀਂ, ਉਹ ਕਦੋਂ ਚੱਕੀ ਝੋਲਾ ਸੀ ਤਾਂ ਸਾਨੂੰ ਪਤਾ ਨਹੀਂ। ਨਹੀਂ, ਮੇਰੇ ਮੁੰਡੇ ਨੂੰ ਫੜਾ ਤਾ ਚਰਨੋਂ ਨੇ ਬੈਗ।
ਹਾਂ।
ਉਹਨਾਂ ਨੇ ਤਾਂ ਬੈਗ ਵੀ ਨਹੀਂ ਉਹ ਕਰਿਆ।
ਅੱਛਾ।
ਆਹੋ, ਬੈਗ ਵੀ ਨਹੀਂ ਉਹ ਪੁੱਤੇ ਦਾ ਮੁੰਡੇ ਨੂੰ ਫੜਾਤਾ ਬੈਗ।
ਹਾਂ।
ਚਰਨੋਂ ਤਾਂ ਲੈ ਕੇ ਅੱਡ ਦੀ ਚੁੰਨੀ, ਚੁੰਨੀ ਵੀ ਰਾਹ ਚ ਲੈਤੀ ਚਰਨੋਂ ਨੇ ਜਾ ਕੇ।
ਅੱਛਾ।
ਤਿੱਤਰ ਬਣ ਗਈ ਤਾਂ ਚੱਲ ਨੀ, ਮੈਂ ਤਾਂ ਕੰਮ ਕਰਨਾ, ਮੈਂ ਦੇਖਦੀ ਆ ਵੀ ਆਉਣ।
ਚੱਲ ਚੰਗਾ ਨੀ। ਨੀ ਮੇਰੇ ਵੀ ਪਏ ਨੇ ਕੰਮ, ਮੇਰੇ ਤਾਂ ਲੱਡੂਆਂ ਨੂੰ ਕੀੜੇ ਲੱਗ ਜਾਣਗੇ।
ਆਹੋ, ਤੂੰ ਤਾਂ ਮੈਨੂੰ ਗੱਲੀ ਲਾ ਲਿਆ, ਜਾ ਨੀ ਪਰੇ।
ਨੀ ਚੰਗਾ ਕੰਜਰੀਏ।
ਇੰਨਾ ਸਵਾਦ ਲੈਂਦੀ ਆ ਗੱਲਾਂ ਦਾ। ਕੋਈ ਜੀ ਤੀਵੀਂ ਆ। ਚਲੋ।
ਲੈ ਉਹ ਮੈਂ ਕਹਿ ਦਿੰਦੀ ਸੀ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ, ਕੰਮ ਤਾਂ ਬਥੇਰਾ ਕਰਦੀ ਸੀ। ਇਹ ਲੈ ਹੁਣ ਮੈਨੂੰ ਪਤਾ ਕੱਲੀ ਨੂੰ ਮੈਨੂੰ ਕਿਵੇਂ ਬਿਪਤਾ ਪਈ ਪਈ ਹੈ। ਤੇ ਹੁਣ ਮੈਂ ਤਾਂ ਕੰਮ ਨਹੀਂ ਕਰਦੀ ਤਾਂ ਵੀ ਮਰ ਗਈ, ਨਹੀਂ ਕਰਦੀ ਤਾਂ ਵੀ ਮਰ ਗਈ, ਹੁੰਦਾ ਹੀ ਨਹੀਂ। ਭਾਜੀ ਕੁਛ ਪਤਾ ਲੱਗਿਆ? ਫੋਨ ਫੋਨ ਕੀਤਾ ਤੁਸੀਂ ਕਿਸੇ ਨੂੰ?
ਪਤਾ ਤਾਂ ਮੈਂ ਤਾਂ ਹਜੇ ਹੁਣ ਨਹਾ ਕੇ ਆਇਆਗਾ।
ਤੁਸੀਂ ਕਰ ਲਓ ਫੋਨ।
ਹੁਣ ਇਹਦੇ ਭਾਈ ਨੂੰ ਕਰਕੇ ਦੇਖੀਏ ਫਿਰ।
ਹਾਂ, ਉਹਦੇ ਭਾਈ ਨੂੰ ਫੋਨ ਕਰੋ, ਬਹੁਤ ਔਖਾ ਹੋਇਆ ਪਿਆ।
ਕਰਾਂ।
ਹੋਰ ਮੈਥੋਂ ਤਾਂ ਕੱਲੀ ਤੋਂ ਕੰਮ ਵੀ ਨਹੀਂ ਹੁੰਦਾ ਹੈਗਾ।
ਅਮਨ।
ਲਾਓ ਫੋਨ ਉਹਨੂੰ, ਹਿਸਾਬ ਨਾਲ ਗੱਲ ਕਰਿਓ ਨਾਲੇ ਤੁਸੀਂ।
ਆਹ ਹਿਸਾਬ ਨੂੰ
ਹੋਰ
ਗਈ। ਹੈਲੋ, ਸਤਿ ਸ਼੍ਰੀ ਅਕਾਲ ਅਮਨ, ਕੀ ਹਾਲ ਹੈ? ਠੀਕ ਆ। ਅੱਛਾ, ਉਹ ਐਂ ਦੱਸੀ ਮਾੜਾ ਜਿਹਾ ਯਾਰ ਵੀ ਤੇਰੀ ਭੈਣ ਆਈ ਹੈ ਇੱਥੇ? ਚਰਨੋਂ ਇੱਥੇ ਹੀ ਹੈ? ਅੱਛਾ। ਉਹ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਕੋਈ ਘਰੇ ਤਾਂ ਕੋਈ ਗੱਲਬਾਤ ਹੋਈ ਨਹੀਂ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਹੋਈ ਨਹੀਂ। ਕੀ ਕਹਿੰਦੀ ਹੈ? ਨਹੀਂ ਨਹੀਂ, ਉਹ ਕੋਈ ਗੱਲ ਨਹੀਂ ਹੈਗੀ। ਆ ਮੈਂ ਆਉਂਗਾ ਯਾਰ, ਮੈਂ ਆਉਂਗਾ ਲੈਣ, ਠੀਕ ਆ? ਨਹੀਂ, ਭੇਜ ਦੇ ਇਹਨੂੰ ਤੜਕੇ। ਆਉਂਦੀ ਨਹੀਂ, ਗੱਲ ਤਾਂ ਕੋਈ ਐਡੀ ਵੱਡੀ ਹੈ ਨਹੀਂ ਗੀ। ਚੱਲ ਕੋਈ ਨਹੀਂ, ਮੈਂ ਆ ਜਾਊਂਗਾ ਫਿਰ। ਹਾਂ, ਆ ਜਾਂਗੇ ਅਸੀਂ ਫਿਰ। ਲਓ, ਠੀਕ ਹੈ, ਠੀਕ ਹੈ, ਚੰਗਾ ਬਾਈ। ਉਹਦਾ ਉੱਥੇ ਹੀ ਹੈ।
ਫਿਰ ਤੁਸੀਂ ਜਾ ਕੇ ਲਿਆਓ ਉਹਨੂੰ, ਤੁਸੀਂ ਕਿਉਂ ਕਿਹਾ ਭੇਜ ਦਿਓ? ਉਹ ਹੁਣ ਤੁਹਾਨੂੰ ਪਤਾ ਵੀ ਇੰਨੇ ਗੁੱਸੇ ਹੋ ਕੇ ਹੋ ਗਈ ਹੈ, ਉਹ ਹੁਣ ਆਊਗੀ?
ਉਹ ਮੈਨੂੰ ਆਏ ਸੀ ਵੀ ਚੱਲ ਉਹ ਕੱਚਿਆਂ ਨੂੰ ਤਾਂ ਫਿਰ ਹੁਣ ਆਪ ਨੂੰ ਵੀ ਜਾਣਾ ਔਖਾ ਜਿਹਾ ਹੋਇਆ ਪਿਆ ਵੀ ਕੀ ਗੱਲ ਕਰਾਂਗੇ।
ਤੁਸੀਂ ਵੀ ਕੱਚੀਆਂ ਗੱਲਾਂ ਕਰਦੇ ਹੋ। ਜਾਣਾ ਔਖਾ ਕਿਉਂ ਹੈ? ਜਾ ਕੇ ਲਿਆਓ ਤੁਸੀਂ ਉਹਨੂੰ।
ਚੱਲ ਕੋਈ ਨਹੀਂ ਫਿਰ।
ਹੋਰ
ਫਿਰ ਕੱਲ ਨੂੰ ਵਗ ਜੂੰਗਾ ਤੜਕੇ, ਹੁਣ ਤਾਂ ਹਨੇਰਾ ਤਾਂ ਹੋਇਆ, ਆਥਣ ਹੋਇਆ ਪਿਆ।
ਚੱਲ ਸਵੇਰੇ ਵਗ ਜਾਓ ਫਿਰ।
ਹੂੰ।
ਆਹੋ, ਕੁਛ ਨਾ ਬੋਲਿਓ ਤੁਸੀਂ ਉੱਥੇ, ਬੋਲਦੀ ਹੈ ਬੋਲ ਜਾਣ ਤੇ ਕੁਛ ਨਹੀਂ ਹੁੰਦਾ।
ਨਾ, ਮੈਂ ਤਾਂ ਕਹਿੰਦਾ ਤੁਸੀਂ ਵੀ ਚੱਲ ਵੜੋ।
ਚੱਲ ਫਿਰ ਮੈਂ ਵੀ ਵਗ ਚੱਲੂੰਗੀ।
ਹੋਰ ਆਇਆ ਵੀ ਮਾੜਾ ਜੇ ਕੋਈ ਬੋਲੂਗੀ, ਮਾੜਾ ਜਿਹਾ ਸੰਭਾਲ ਤਾਂ ਲਓਗੇ।
ਹੋਰ ਹੋਰ ਕੋਈ ਗਲਤ, ਕਈ ਵਾਰ ਗਲਤ ਫਹਿਮੀ ਹੋ ਜਾਂਦੀ ਹੈ ਨਾ, ਉਹ ਫਿਰ ਗਲਤ ਫਹਿਮੀ ਵੀ ਦੂਰ ਹੋ ਜੂਗੀ।
ਹਾਂ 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 ਹਾਂ।
ਤਾਂ ਹੀ ਤਾਂ ਕਹਿੰਦੀ ਆ ਵੀ ਮੈਂ ਤਾਂ ਕਹੂੰਗੀ ਭਾਈ ਲੋਕਣੀਆਂ ਦਾ ਕੀ ਹੈ, ਲੋਕਣੀਆਂ ਤਾਂ ਵੀ ਫਾਲਤੂ ਘਰ ਪੜਦੀਆਂ ਨੇ, ਤੂੰ ਚੁੱਪ ਕਰਕੇ ਚੱਲ।
ਉਹੀ ਇਹ ਤਾਂ ਗੱਲ ਹੈ।
ਹੁਣ ਆਪਾਂ ਤਾਂ ਦੋਨੇ ਭੈਣਾਂ ਲੜੀਆਂ, ਇੱਕੋ ਹੀ ਚੁੱਲ੍ਹੇ ਚੜੀਆਂ।
ਹਾਂ, ਵੀ ਕਿਸੇ ਦੀ ਗੱਲ ਨਾ। ਹਾਂ, ਵੀ ਤੁਸੀਂ ਆਪਦਾ ਸਮਝਾ ਦਿਓ ਉਹਨਾਂ ਨੂੰ।
ਤਾਂ ਹੀ ਤਾਂ ਕਹਿੰਦੀ ਆ, ਹੁਣ ਆਪਾਂ ਨੇ ਕਿਹੜਾ ਕਿ ਅੱਡੋ ਪੱਟ ਘਰ ਕਰਨੇ ਨੇ, ਇੱਕ ਇੱਕ ਘਰ ਚ ਆਪਾਂ ਰਹਿੰਦੇ ਆ।
ਹੂੰ। ਚੱਲ ਬਣਾ ਲਓ ਸਬਜ਼ੀ ਸੁਬਜ਼ੀ ਹੁਣ, ਕੋਈ ਗੱਲ ਨੀ ਰੋਟੀ।
ਤੇਰਾ ਦਿਓਰ ਘਰੇ ਹੋਵੇ ਤੂੰ ਲੜਦੀ ਵੀ ਸੋਹਣੀ ਲੱਗੇ, ਜਦੋਂ ਹੁਣ ਉਹ ਘਰੇ ਹੀ ਨਹੀਂ, ਤੂੰ ਕੀ ਲੜਦੀ ਸੋਹਣੀ ਲੱਗਦੀ ਆ?
ਹੋਰ ਜਲੂਸ ਕਢਾ ਰੱਖਿਆ ਮੈਂ।
ਚੱਲ ਮੈਂ ਫਿਰ ਰੋਟੀ ਰੋਟੀ ਬਣਾਉਣੀ ਆ ਹੁਣ।
ਹੋਰ ਲੋਕ ਤਮਾਸ਼ਾ ਦੇਖਦੇ ਨੇਗੇ।
ਹੋਰ ਸਹੀ ਗੱਲ ਹੈ।
ਚੱਲ ਆ ਮੈਂ ਸਿੱਟਿਆ ਚੱਲ।
ਆ ਸੁੱਟੋ।